ਗੁਰਮੇਲ ਆ ਜੀ।
ਆਪਣਾ ਕਿਹੜਾ ਪਿੰਡ ਤੇ ਜ਼ਿਲ੍ਹਾ ਕਿਹੜਾ?
ਮੇਰਾ ਪਿੰਡ ਦਾਰਾਪੁਰ ਆ, ਜ਼ਿਲ੍ਹਾ ਜਲੰਧਰ ਹੈ ਜੀ।
ਜਲੰਧਰ ਤੋਂ ਨਾ।
ਹਾਂਜੀ।
ਤੁਸੀਂ ਬੋਡੀ ਸਰਵਿਸ ਯੂਜ਼ ਕੀਤਾ, ਉਦੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਸਰ, ਦੱਸੋ?
ਉਹ ਤੋਂ ਪਹਿਲਾਂ ਮੈਨੂੰ ਜੀ ਗੋਡਿਆਂ ਦੀ ਪ੍ਰੋਬਲਮ ਸੀ, ਮੇਰੀਆਂ ਅੱਖਾਂ 'ਚ ਪਾਣੀ ਜਾਂਦਾ ਸੀਗਾ, ਮੇਰੀ ਛਾਤੀ 'ਚ ਦਰਦ ਹੁੰਦਾ ਸੀਗਾ ਤੇ ਮੇਰਾ ਬੀਪੀ ਵੱਧਦਾ ਸੀਗਾ।
ਅੱਛਾ, ਬੀਪੀ ਵੱਧਦਾ ਸੀ। ਸਰੀਰ ਐਕਟਿਵ ਸੀਗਾ ਜਾਂ ਕਿੱਦਾਂ?
ਸਰੀਰ ਐਕਟਿਵ ਨਹੀਂ ਸੀਗਾ ਜੀ।
ਤੁਰਨ ਫਿਰਨ ਨੂੰ ਜੀ ਵੀ ਨਹੀਂ ਕਰਦਾ ਸੀ ਨਾ?
ਨਹੀਂ ਕਰਦਾ, ਡਿੱਕੇ ਡੋਲੇ ਖਾਂਦਾ ਸੀਗਾ ਜੀ।
ਹੁਣ ਤੁਸੀਂ ਜਿੱਦਾਂ ਬਾਡੀ ਸਰਵਿਸ ਦਾ ਕਿੰਨਾ ਯੂਜ਼ ਕੀਤਾ ਜੀ?
ਮੈਂ ਬਾਡੀ ਸਰਵਿਸ ਜੀ ਮੈਨੂੰ ਹੋ ਗਏ 45-46 ਦਿਨ।
45-46 ਦਿਨ ਹੋ ਗਏ ਯੂਜ਼ ਕਰਦੇ ਆ।
ਹਾਂਜੀ।
ਹੁਣ ਤੁਸੀਂ ਕੀ ਮਹਿਸੂਸ ਕਰਦੇ ਇੰਨੇ ਕੁ ਦਿਨਾਂ ਦੇ?
ਹੁਣ ਮੈਂ ਇਹ ਮਹਿਸੂਸ ਕਰਦਾ, ਮੇਰੇ ਅੱਖਾਂ 'ਚ ਪਾਣੀ ਜਾਣਾ ਬਿਲਕੁਲ ਬੰਦ ਹੋ ਗਿਆ।
ਠੀਕ ਹੈ ਜੀ।
ਮੇਰੀ ਛਾਤੀ ਦਰਦ ਹੁੰਦਾ ਸੀ, ਉਹ ਵੀ ਹਟ ਗਿਆ ਜੀ।
ਠੀਕ ਹੈ ਜੀ।
ਤੇ ਮੇਰਾ ਬੀਪੀ ਵੀ ਸਹੀ ਆ। ਮੈਂ 4-5 ਦਿਨ ਪਹਿਲਾਂ ਗੋਲੀਆਂ ਨਹੀਂ ਖਾਧੀਆਂ, ਫਿਰ ਬਾਅਦ ਵਿੱਚ ਦੇਖਿਆ ਥੋੜ੍ਹਾ ਸਿਰ ਦੁਖਦਾ ਆ, ਫਿਰ ਮੈਂ ਗੋਲੀ ਖਾਧੀ ਆ ਤੇ ਹੁਣ ਮੈਂ ਛੱਡ ਦਿੱਤੀਆਂ ਫਿਰ, ਤੇ ਮੈਂ ਹੁਣ ਸਹੀ ਆ, ਤਾਂ ਮੇਰਾ ਗੋਡਾ ਵੀ ਸਹੀ ਆ ਜੀ।
ਹੁਣ ਸਾਰੀਆਂ ਪ੍ਰੋਬਲਮ ਤੁਸੀਂ ਸਹੀ ਸਮਝਦੇ ਆ ਨਾ?
ਹਾਂਜੀ, ਹਾਂਜੀ।
ਤੇ ਕਿੰਨੇ ਕੁ ਚਿਰ ਤੋਂ ਤੁਹਾਨੂੰ ਪ੍ਰੋਬਲਮ ਸੀ ਸਰ ਇਹ?
ਇਹ ਮੈਨੂੰ ਜੀ 2015 ਤੋਂ ਪ੍ਰੋਬਲਮ ਸੀ।
ਅੱਛਾ, 2015 ਤੋਂ।
ਹਾਂਜੀ।
8-9 ਸਾਲ ਪਹਿਲਾਂ ਜਿੱਦਾਂ ਪ੍ਰੋਬਲਮ ਸ਼ੁਰੂ ਹੋਈ ਸੀਗੀ ਹੈ।
ਹਾਂਜੀ। ਹਾਂਜੀ।
ਤੇ ਪੈਸਾ ਕਿੰਨਾ ਕੁ ਲਾ ਤਾ ਹੋਊ ਆਪਾਂ?
ਪੈਸਾ ਤਾਂ ਕੋਈ ਪਤਾ ਹੀ ਨਹੀਂ ਗਾ ਜੀ, ਗਿਣਤੀ ਨਹੀਂ।
ਠੀਕ ਹੈ, ਪੈਸਾ ਵੀ ਬਥੇਰਾ ਲਾਤਾ ਹੈ।
ਹਾਂਜੀ।
ਠੀਕ ਹੈ, ਠੀਕ। ਹੁਣ ਤੁਸੀਂ ਐਨ ਐਕਟਿਵ ਸਮਝਦੇ ਆਪਣੇ ਆਪ ਨੂੰ?
ਹੁਣ ਸਰੀਰ ਮੇਰਾ ਠੀਕ ਹੈ ਜੀ, ਹੁਣ ਕੰਮ ਕਰਨ ਨੂੰ ਦਿਲ ਕਰਦਾ ਤਾਂ ਮੈਂ ਤਾਂ ਦਿਨੇ ਵੀ ਤੁਰਿਆ ਫਿਰਦਾ 12 ਵਜੇ ਤੋਂ 2 ਵਜੇ ਤਾਈਂ, ਕਦੀ 11 ਵਜੇ ਤੋਂ 1-2 ਵਜੇ ਤਾਈਂ ਬਸ ਦੁਪਹਿਰ ਨੂੰ ਵੀ।
ਠੀਕ ਹੈ ਜੀ। ਹੁਣ ਤੁਹਾਨੂੰ ਸੋਸ਼ਲ ਮੀਡੀਆ ਤੇ ਲੱਖਾਂ ਪਰਿਵਾਰ ਸੁਣਨਗੇ।
ਹਾਂਜੀ।
ਔਰ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜਿੱਦਾਂ ਮੈਂ ਬੋਡੀ ਸਰਵਿਸ ਕਰਾਈ ਆ, ਇੱਦਾਂ ਸਾਰੇ ਆਪਣੇ ਭੈਣ ਭਰਾ ਜਿੰਨੇ ਵੀ ਆਪਣੇ ਦੁਨੀਆ ਤੇ ਹੈਗੇ ਆ, ਸਾਰੇ ਬੋਡੀ ਸਰਵਿਸ ਕਰਾਉਣ।
ਠੀਕ ਹੈ।
ਤੇ ਇਹਦਾ ਲਾਭ ਉਠਾਉਣ। ਕਿਉਂ ਜਿਸ ਤਰ੍ਹਾਂ ਜ਼ਿੰਦਗੀ ਆਪਣੀ ਪਹਿਲਾਂ ਸੀ, ਉਸ ਤਰ੍ਹਾਂ ਆਪਣੀ ਜ਼ਿੰਦਗੀ ਮੁੜ ਕੇ ਫੇਰ ਉਹੀ ਆ ਜਾਂਦੀ ਆ ਤੇ ਆਪਾਂ ਜੀਵਨ ਜਿਹੜਾ ਬਹੁਤ ਵਧੀਆ ਬਤੀਤ ਕਰਦੇ ਆ। ਤੇ ਇਹੀ ਮੈਂ ਰਿਕੁਐਸਟ ਕਰਦਾ ਆ ਵੀ ਸਾਰੇ ਮੇਰੇ ਭੈਣ ਭਰਾ ਬੋਡੀ ਸਰਵਿਸ ਕਰਾਉਣ, ਜਿਹੜੇ ਸਹੀ ਵੀ ਆ, ਜਿਹੜੇ ਬਿਲਕੁਲ ਸਹੀ ਆ, ਉਹਨਾਂ ਨੂੰ ਵੀ ਕਰਾਉਣੀ ਚਾਹੀਦੀ ਆ। ਇਸ ਕਰਕੇ ਆਪਾਂ ਸਾਰੀ ਜ਼ਿੰਦਗੀ ਜਿਹੜੀ ਆ ਖੁਸ਼ੀਆਂ ਭਰੀ ਬਤੀਤ ਕਰੀਏ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ, thank you ਜੀ।
ਓਕੇ।